ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੱਲ ਕਰੀਏ Ukraine ਦੀ। ਬੇਗਾਨੀ ਸ਼ਹਿ ਤੇ ਮੁੱਛਾਂ ਮੁਨਾਈਆਂ, ਆਪਣੇ ਮੋਢੇ ਦੂਜਿਆਂ ਨੂੰ ਵਰਤਣ ਲਈ ਦੇ ਦਿੱਤੇ ਤੇ ਇੱਕ ਆਪ ਅਜਿਹੀ ਗੁੰਝਲਦਾਰ ਸਥਿਤੀ ਵਿੱਚ ਉਲਝ ਗਿਆ ਜਿੱਥੋਂ ਹੁਣ ਉਸ ਦਾ ਪਿਛਾਂਹ ਮੁੜਨਾ ਵੀ ਮੁਸ਼ਕਲ ਹੈ ਤੇ ਅੱਗੇ ਕਿੱਥੇ ਤੱਕ ਜਾਣਾ ਆ, ਉਹ ਵੀ ਉਸ ਨੂੰ ਨਜ਼ਰ ਨਹੀਂ ਆ ਰਿਹਾ। ਲੜਾਈ ਛੇੜ ਬੈਠਾ ਰੂਸ ਨਾਲ। ਰੂਸ ਪਛਾਂਹ ਹਟਣ ਨੂੰ ਤਿਆਰ ਨਹੀਂ, ਕਿਉਂਕਿ ਉਹਦੀ ਇੱਕੋ ਹੀ ਸ਼ਰਤ ਹੈ ਕਿ ਜਿਹੜੇ ਤੇਰੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਹੇ ਆ, ਉਹਨਾਂ ਦਾ ਖਹਿੜਾ ਛੱਡ ਦੇ, ਮੇਰੇ ਨਾਲ ਬੈਠ ਗੱਲ ਕਰ, ਸਾਰਾ ਠੀਕ ਕਰ ਦਿਆਂਗਾ। ਪਹਿਲਾਂ ਜਿੰਨਾ ਤਾਂ ਹੁਣ ਠੀਕ ਨਹੀਂ ਹੋਣਾ, ਲੇਕਿਨ ਜੇ ਪਹਿਲਾਂ ਵਾਂਗ ਹੀ ਮੇਰੇ ਨਾਲ ਚੱਲਦਾ ਰਿਹਾ ਤਾਂ ਫਿਰ ਇਹਨਾਂ ਸਾਰੇ ਸੰਕਟਾਂ ਚੋਂ ਨਿਕਲ ਜਾਏਗਾ। ਉਹ ਹੁਣ ਕਹਿੰਦੇ ਆ ਕਿ ਉਹ ਕੰਬਲ ਤਾਂ ਛੱਡਦਾ, ਪਰ ਕੰਬਲ ਹੁਣ ਉਹਨੂੰ ਛੱਡ ਨਹੀਂ ਰਿਹਾ। Amrica ਕਹਿੰਦਾ, ਲੈ ਚੱਕ ਮਿਜ਼ਾਈਲਾਂ, ਬਾਰੂਦੀ ਸੁਰੰਗਾਂ ਚਾਹੀਦੀਆਂ ਉਹ ਲੈ, ਜੋ ਤੈਨੂੰ ਚਾਹੀਦਾ ਮੈਂ ਦਿਆਂਗਾ, ਡਟ ਕੇ ਲੜ। ਯੂਰਪ ਵੀ ਇਹੀ ਕਹਿ ਰਿਹਾ। ਇਹਨਾਂ ਦਾ ਸੰਗਠਨ ਨਾਟੋ ਜਿਹੜਾ ਆ, ਉਹ Ukraine ਨੂੰ ਆਪਣੇ ਵਿੱਚ ਸ਼ਾਮਲ ਕਰਨ ਲਈ ਤਿਆਰ ਨਹੀਂ ਹੈ, ਲੇਕਿਨ ਪੂਰਾ ਜ਼ੋਰ ਲਾ ਰਿਹਾ ਕਿ ਤੂੰ ਲੜ, ਅਸੀਂ ਤੇਰੇ ਨਾਲ ਲੜਾਂਗੇ। ਤੇ ਗੱਲ ਇੱਦਾਂ ਵੀ ਮੁੱਕਦੀ ਨਜ਼ਰ ਨਹੀਂ ਆ ਰਹੀ। ਕਿਉਂ? ਇਸ ਵੇਲੇ Ukraine ਦੀ ਹਾਲਤ ਕੀ ਆ ਹਥਿਆਰਾਂ ਦੇ ਪੱਖੋਂ, ਲੜਾਈ ਦੇ ਪੱਖੋਂ, ਇਹਨੂੰ ਸਮਝਣਾ ਵੀ ਜ਼ਰੂਰੀ ਹੈ। Ukraine ਦੇ ਕੋਲ ਛੋਟੇ ਹਥਿਆਰ ਆ, ਉਹ ਹਥਿਆਰ ਜਿਨ੍ਹਾਂ ਨਾਲ ਇਹ ਆਪਣੇ ਰੂਸ ਦੇ ਅੰਦਰ ਬਾਗੀਆਂ ਦੇ ਨਾਲ ਨਿਪਟ ਸਕਦਾ ਆ ਜਾਂ ਸਰਹੱਦ ਦੇ ਨੇੜੇ ਤੇੜੇ ਹੀ ਲੜ ਸਕਦਾ ਹੈ। ਕਦੇ ਡਰੋਨ ਛੱਡ ਦਿੰਦਾ ਆ ਤੇ ਕਦੇ ਥੋੜ੍ਹੀ ਦੂਰੀ ਦੀਆਂ ਮਾਰ ਕਰਨ ਵਾਲੀਆਂ ਮਿਜ਼ਾਈਲਾਂ। ਫੌਜ ਜਿਹੜੀ ਆ ਬਹੁਤੀ ਨਹੀਂ ਹੈ, ਕਾਫੀ ਆਪਣੀ ਗੁਆ ਵੀ ਚੁੱਕਾ ਆ।
ਤੇ ਹੁਣ ਇਸ ਨੂੰ ਲੰਬੀ ਦੂਰੀ ਦੀਆਂ ਮਿਜ਼ਾਈਲਾਂ, ਜੋ ਇਹਨੂੰ ਇੱਕੋ ਇੱਕ ਹੱਲ ਨਜ਼ਰ ਆਉਂਦਾ ਆ ਕਿ ਜੇ ਮੈਂ ਬਲਾਸਟਿਕ ਮਿਜ਼ਾਈਲਾਂ ਰੂਸ ਦੇ ਅਹਿਮ ਟਿਕਾਣਿਆਂ ਦੇ ਉੱਤੇ ਮਾਰ ਕੇ ਉਹਦਾ ਭਾਰੀ ਨੁਕਸਾਨ ਕਰਾਂ, ਤਾਂ ਫਿਰ ਸ਼ਾਇਦ ਉਹ ਲੜਾਈ ਬੰਦ ਕਰਨ ਲਈ ਤਿਆਰ ਹੋ ਜਾਏ ਤੇ ਮੇਰੀਆਂ ਜਿਹੜੀਆਂ ਮੰਗਾਂ ਆ ਉਹ ਮੰਨ ਲਏ। ਉਹ ਹੁਣ ਹਾਲਤ ਉਸ ਤਰ੍ਹਾਂ ਵੀ ਜਿਹੜੇ ਆ ਉਹ ਨਹੀਂ ਬਣਨਗੇ, ਕਿਉਂਕਿ ਰੂਸ ਨੇ ਵੀ ਮੂਹਰਿਓਂ ਪੈਂਤੜੇ ਬਦਲਣੇ ਸ਼ੁਰੂ ਕਰ ਦਿੱਤੇ ਆ। ਵੱਡੀ ਗੱਲ ਤਾਂ ਇਹ ਆ ਕਿ ਇਹ ਸਮਝਣਾ ਜ਼ਰੂਰੀ ਆ ਕਿ ਪਰਮਾਣੂ ਲੜਾਈ ਦੀ ਹਾਲਤ ਵਿੱਚ ਇਸ ਵੇਲੇ ਇਹ ਦੇਸ਼ ਕਿੱਥੇ ਖੜ੍ਹਾ ਆ। 1991 ਦੇ ਵਿੱਚ ਸੋਵੀਅਤ ਯੂਨੀਅਨ ਟੁੱਟ ਗਿਆ, ਸਾਰੇ ਜਿਹੜੇ 15 ਦੇਸ਼ ਸੀ ਅਲੱਗ-ਅਲੱਗ ਹੋ ਗਏ, ਆਪੋ ਆਪਣਾ ਇਹਨਾਂ ਨੇ ਨਿਜ਼ਾਮ ਖੜ੍ਹਾ ਕਰ ਲਿਆ। ਉਸ ਸਮੇਂ ਲਗਭਗ ਇਹ ਸਾਰੇ ਦੇਸ਼ ਇੱਕ ਗੱਲ ਤੇ ਸਹਿਮਤ ਸੀ ਕਿ ਅਸੀਂ ਆਪਸ ਵਿੱਚ ਨਾ ਲੜੀਏ, ਤੇ ਉਸ ਸਮੇਂ 4 ਦੇਸ਼ਾਂ ਦੇ ਕੋਲ ਪਰਮਾਣੂ ਬੰਬ ਸਨ, ਲੰਬੀ ਦੂਰੀ ਦੀਆਂ ਮਿਜ਼ਾਈਲਾਂ। ਉਹ ਸੀਗੇ ਬੇਲਾਰੂਸ, Ukraine, ਰੂਸ ਤੇ ਕਜ਼ਾਕਿਸਤਾਨ। ਕੌਮਾਂਤਰੀ ਪਰਮਾਣੂ ਸੰਧੀ ਹੋਈ, ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਭਵਿੱਖ ਵਿੱਚ ਪਰਮਾਣੂ ਟੈਸਟ ਨਹੀਂ ਕੀਤੇ ਜਾਣਗੇ, ਰੋਕ ਦਿੱਤੇ ਗਏ। ਫਿਰ ਇਹ ਕਿਹਾ ਗਿਆ ਕਿ ਜਿਹੜਾ ਪਰਮਾਣੂ ਅਸਲਾ ਹੈ ਜਿਨ੍ਹਾਂ ਦੇਸ਼ਾਂ ਦੇ ਕੋਲ ਪਿਆ ਹੈ ਉਹਨਾਂ ਨੂੰ ਘਟਾਇਆ ਜਾਵੇ, ਉਹਨਾਂ ਨੂੰ ਸੰਭਾਲਿਆ ਜਾਵੇ। ਉਸ ਵੇਲੇ Amrica, ਬਰਤਾਨੀਆ ਤੇ ਰੂਸ ਤਿੰਨਾਂ ਨੇ ਮਿਲ ਕੇ Ukraine ਨੂੰ, ਕਜ਼ਾਕਿਸਤਾਨ ਨੂੰ, ਬੇਲਾਰੂਸ ਨੂੰ ਭਰੋਸਾ ਦਿੱਤਾ ਕਿ ਤੂੰ ਚਿੰਤਾ ਨਾ ਕਰ, ਤੇਰੀ ਸੁਰੱਖਿਆ ਦੀ ਜ਼ਿੰਮੇਵਾਰੀ ਸਾਡੀ ਆ। ਤੂੰ ਜਿਹੜੇ ਪਰਮਾਣੂ ਹਥਿਆਰ ਆ ਤੇ ਜਿਹੜੀਆਂ ਮਿਜ਼ਾਈਲਾਂ ਆ, ਘਾਤਕ ਮਿਜ਼ਾਈਲਾਂ ਆ, ਇਹ ਰੂਸ ਦੇ ਹਵਾਲੇ ਕਰ ਦੇ, ਅਸੀਂ ਤੇਰੀ ਸੁਰੱਖਿਆ ਕਰਾਂਗੇ। ਬੇਲਾਰੂਸ, ਕਜ਼ਾਕਿਸਤਾਨ ਦੀ ਤਰ੍ਹਾਂ Ukraine ਵੀ ਮੰਨ ਗਿਆ ਤੇ ਉਹ ਸਾਰਾ ਕਹਿ ਲਓ ਕਿ ਪਰਮਾਣੂ ਅਸਲਾ ਜੋ ਸੀ ਉਹ ਰੂਸ ਦੇ ਵਿੱਚ ਚਲਿਆ ਗਿਆ। ਹੁਣ ਪਰਮਾਣੂ ਹਮਲੇ ਦੀ ਜੇ ਰੂਸ ਗੱਲ ਕਰਦਾ ਆ ਤਾਂ Ukraine ਇਹ ਗੱਲ ਕਰਨ ਜੋਗਾ ਨਹੀਂ ਆ। ਲੰਬੀ ਦੂਰੀ ਦੀਆਂ ਮਿਜ਼ਾਈਲਾਂ ਲੈਣ ਲਈ ਕਦੀ Amrica ਦੇ ਗੇੜੇ ਮਾਰ ਰਿਹਾ, ਕਦੀ ਯੂਰਪੀਅਨ ਦੇਸ਼ਾਂ ਦੇ ਵਿੱਚ ਘੁੰਮ ਰਿਹਾ ਆ। ਉਹ ਅਸਲਾ ਵੀ ਦੇ ਰਹੇ ਆ, ਮਦਦ ਕਰਨ ਦੀ ਵੀ ਗੱਲ ਕਹਿ ਰਹੇ ਆ, ਪਰ ਹਾਲ ਦੀ ਘੜੀ ਉਹ ਇੱਕ ਸੀਮਤ ਦਾਇਰੇ ਵਿੱਚ ਸਿੱਧੇ ਰੂਪ 'ਚ ਚੱਲ ਰਹੇ ਆ। ਅਸਿੱਧੇ ਰੂਪ ਦੇ ਵਿੱਚ ਤਾਂ ਹੁਣ ਉਹ ਇੱਥੋਂ ਤੱਕ ਆ ਗਏ ਆ ਕਿ Amrica ਨੇ Ukraine ਨੂੰ ਕਿਹਾ ਕਿ ਜਿਹੜੀਆਂ ਤੈਨੂੰ ਮੈਂ ਬਲਾਸਟਿਕ ਮਿਜ਼ਾਈਲਾਂ ਦਿੱਤੀਆਂ ਆ, ਉਹ ਚਲਾਉਣੀਆਂ ਸ਼ੁਰੂ ਕਰ ਦੇ। ਮਿੰਟ ਨਹੀਂ ਲਾਇਆ Ukraine ਨੇ, 5-7 ਮਿਜ਼ਾਈਲਾਂ ਰੂਸ ਦੇ ਵਿੱਚ ਮਾਰੀਆਂ ਤੇ ਰੂਸ ਮੂਹਰਿਓਂ ਘੱਟ ਕਰਨ ਵਾਲਾ ਸੀ, ਉਹ ਵੀ ਇੱਕ ਆਪਣੀ ਨਵੀਂ ਮਿਜ਼ਾਈਲ ਤਿਆਰ ਕਰ ਰਿਹਾ ਆ, ਜਿਸ ਨੂੰ ਉਸਨੇ ਪਰਖਣ ਦੇ ਲਈ Ukraine ਦੇ ਵਿੱਚ ਵਗਾਹ ਮਾਰਿਆ। ਹਾਈਪਰਸੋਨਿਕ ਮਿਜ਼ਾਈਲ ਕੁਝ ਸੈਕਿੰਡਾਂ ਦੇ ਵਿੱਚ ਹੀ ਮਾਰ ਕਰਨ ਵਾਲੀ, ਪੂਰੇ ਯੂਰਪ ਨੂੰ ਉਹ ਕੁਝ ਮਿੰਟਾਂ ਦੇ ਵਿੱਚ ਹੀ ਉੱਥੇ ਤੱਕ ਪਹੁੰਚ ਕਰਨ ਵਾਲੀ ਹੈ। ਉਹ ਕਿਹੜਾ ਅਸਲਾ ਲਿਜਾ ਸਕਦੀ ਆ, ਕਿੰਨੀ ਘਾਤਕ ਸਾਬਤ ਹੋਏਗੀ, ਉਹਨੂੰ ਡਿਫੈਂਸ ਸਿਸਟਮ ਨਾਲ ਵੀ ਹਜੇ ਰੋਕਿਆ ਨਹੀਂ ਜਾ ਸਕਦਾ। ਬਹੁਤੀ ਜਾਣਕਾਰੀ ਇਹਨਾਂ ਦੇਸ਼ਾਂ ਕੋਲ ਨਹੀਂ ਹੈ ਤੇ ਉਹ ਅਜੇ ਇਹਦੇ ਟੈਸਟ ਕਰ ਰਿਹਾ। ਉਹ ਇਹਦੇ ਨਾਲ ਕਿਹੜਾ ਬਰੂਦ ਲਾ ਕੇ ਸੱਟੇਗਾ, ਇਹ ਵੀ ਇਹਨਾਂ ਦੇਸ਼ਾਂ ਨੂੰ ਪਤਾ ਨਹੀਂ। ਪਰ ਉਸਨੇ ਇੱਕ ਵਾਰ ਤਾਂ ਕੰਨ ਖੜ੍ਹੇ ਕਰ ਦਿੱਤੇ ਕਿ ਐਂ ਗੱਲ ਨਹੀਂ ਬਣਨੀ, ਹਟ ਜਾਓ ਇਸ ਰਸਤੇ ਤੋਂ। ਹੁਣ ਹਾਲਤ ਇਹ ਆ ਕਿ ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ। ਸਾਨੂੰ ਇਹ ਸਾਜ਼ਿਸ਼ਾਂ ਦਾ ਦੌਰ ਕਿਵੇਂ ਸ਼ੁਰੂ ਹੋਇਆ, ਉਹਦੇ ਥੋੜ੍ਹੇ ਜਿਹਾ ਪਿਛੋਕੜ ਵੱਲ ਤਾਂ ਜਾਣਾ ਪਊਗਾ ਹੀ। ਇਹ ਗੱਲ ਫਰਵਰੀ 2019 ਤੋਂ ਪਹਿਲਾਂ ਦੀ ਆ, ਜਦੋਂ ਪਹਿਲਾਂ ਤਾਂ ਇਹ ਦੱਸਦੇ ਹਾਂ ਕਿ ਜਿਸ ਤਰ੍ਹਾਂ ਸੋਵੀਅਤ ਯੂਨੀਅਨ ਨੂੰ ਇਹ ਪੱਛਮੀ ਦੇਸ਼ਾਂ ਨੇ ਆਪਣੇ ਪ੍ਰਭਾਵ ਨਾਲ, ਆਪਣੀਆਂ ਸਾਜ਼ਿਸ਼ਾਂ ਦੇ ਨਾਲ ਇੱਕ ਉੱਥੇ ਹਵਾ ਚਲਾ ਕੇ ਲੋਕਾਂ ਦੇ ਵਿੱਚ ਕਿ ਖੁੱਲ੍ਹ ਮਾਣੋ, ਲੋਕਤੰਤਰ 'ਚ ਰਹੋ, ਖੁੱਲ੍ਹੇ ਵਪਾਰ ਕਰੋ, ਇਹ ਛੱਡੋ ਇਹਦੇ ਵਿੱਚੋਂ ਸਿਸਟਮ ਨੂੰ, ਇੱਥੇ ਤੁਹਾਡੀ ਬਹੁਤੀ ਡਿਵੈਲਪਮੈਂਟ ਨਹੀਂ ਹੋਣੀ, ਲੋਕਾਂ 'ਤੇ ਅਸਰ ਪਾਉਣੇ ਸ਼ੁਰੂ ਕਰ ਦਿੱਤੇ ਤੇ ਫਿਰ ਹੌਲੀ ਹੌਲੀ ਹਾਲਾਤ ਇਹ ਬਣ ਗਏ ਕਿ ਸੋਵੀਅਤ ਸੰਘ ਹੀ ਟੁੱਟ ਗਿਆ। ਉਹੀ ਅੱਗੇ ਇਸ ਨੇ Ukraine ਦੇ ਵਿੱਚ ਵੀ ਕੰਮ ਫਿਰ ਅੱਗੇ ਆ ਕੇ ਸ਼ੁਰੂ ਕਰ ਦਿੱਤਾ ਵੀ ਤੁਸੀਂ ਰੂਸ ਦਾ ਖਹਿੜਾ ਛੱਡੋ, ਸਾਡੇ ਨਾਲ ਆ ਜਾਓ, ਅਸੀਂ ਤੁਹਾਡਾ ਧਿਆਨ ਰੱਖਾਂਗੇ ਪੂਰਾ, ਜੋ ਤੈਨੂੰ ਚਾਹੀਦਾ ਹੋਏਗਾ ਦਿਆਂਗੇ। ਤੇ ਇਹ ਇੱਕ ਇੱਥੇ ਇਸ ਤਰ੍ਹਾਂ ਦੀ ਹਵਾ ਲੋਕਾਂ ਦੇ ਵਿੱਚ ਉੱਠ ਖੜ੍ਹੀ ਹੋਈ ਤੇ ਜਦੋਂ ਇਹ ਜ਼ੋਰ ਫੜਨ ਲੱਗੀ, ਰੂਸ ਦੇ ਕੰਨ ਖੜ੍ਹੇ ਹੋ ਗਏ। ਇਹ ਗੱਲ ਉਸ ਨੂੰ ਲੱਗੀ ਕਿ ਸਿਰਫ Ukraine ਦੇ ਯੂਰਪੀਅਨ ਯੂਨੀਅਨ ਵੱਲ ਝੁਕਣ ਤੱਕ ਹੀ ਸੀਮਤ ਨਹੀਂ ਹੈਗੀ, ਇਹ ਤਾਂ ਉਹਦੇ ਲਈ ਬਹੁਤ ਵੱਡਾ ਖਤਰਾ ਆ।
ਜੇ ਕੱਲ੍ਹ ਨੂੰ Ukraine ਦੇ ਵਿੱਚ ਯੂਰਪੀਅਨ ਯੂਨੀਅਨ Amrica ਪੱਖੀ ਸਰਕਾਰ ਬਣ ਗਈ ਤਾਂ ਇਹਨਾਂ ਨੇ ਯੂਰਪੀਅਨ ਯੂਨੀਅਨ ਦੇ ਵਿੱਚ ਵੀ ਜਾ ਵੜਨਾ ਆ ਤੇ ਨਾਟੋ ਦੇ ਮੈਂਬਰ ਵੀ ਬਣ ਜਾਣਾ ਆ। ਤੇ ਉਹ ਤਾਂ ਫਿਰ ਬਹਾਨਾ ਹੀ ਲੱਭਦੇ ਆ ਜਿਹੜੇ ਯੂਰਪ ਤੇ Amrica ਦਾ ਜਿਹੜਾ ਫੌਜੀ ਸੰਗਠਨ ਹੈ ਨਾਟੋ, ਜਿਵੇਂ ਉਹਨੇ ਯੂਰਪ ਦੇ ਹੋਰ ਦੇਸ਼ਾਂ ਦੇ ਵਿੱਚ ਆਪਣੇ ਘਾਤਕ ਕਹਿ ਲਓ ਕਿ ਅਸਲੇ ਦੇ ਹਵਾਈ ਜਹਾਜ਼ਾਂ ਦੇ ਵੱਡੇ ਅੱਡੇ ਬਣਾਏ ਆ, ਉਹ ਤਾਂ Ukraine ਦੇ ਵਿੱਚ ਲਿਆ ਕੇ ਰੂਸ ਦੀ ਸਰਹੱਦ ਤੇ ਆ ਕੇ ਬਣਾਉਣੇ ਸ਼ੁਰੂ ਕਰ ਦੇਵੇਗਾ। ਰੂਸ ਦਾ ਸਾਰਾ ਵਪਾਰ ਬਲੈਕ ਸੀ ਰਾਹੀਂ ਸਾਰੇ ਯੂਰਪ ਦੇ ਨਾਲ, Amrica ਨਾਲ ਤੇ ਹੋਰ ਦੇਸ਼ਾਂ ਦੇ ਨਾਲ ਉੱਧਰੋਂ ਚੱਲਦਾ ਆ। ਕੱਲ੍ਹ ਨੂੰ ਉਹਦੇ ਤੇ ਕੰਟਰੋਲ ਉਹ ਆਪਣਾ ਕਰ ਲੈਣਗੇ, ਰੂਸ ਦੀ ਨੂੰ ਗੋਡਿਆਂ ਭਾਰ ਝੁਕਾ ਦੇਣਗੇ ਕਿ ਸਾਡੀਆਂ ਸ਼ਰਤਾਂ ਮੰਨ, ਨਹੀਂ ਤਾਂ ਤੇਰਾ ਅਸੀਂ ਇੱਧਰੋਂ ਵਪਾਰ ਨਹੀਂ ਚੱਲਣ ਦਿਆਂਗੇ। ਇਸ ਵੇਲੇ ਜਿਹੜੀ ਉਹ ਇੱਕ ਮਾੜੀ ਮੋਟੀ ਤਾਕਤ ਬਣ ਕੇ ਕੁਝ ਦੇਸ਼ਾਂ ਦੇ ਲਈ ਆਸ ਦੀ ਕਿਰਨ ਬਣ ਕੇ ਚੱਲ ਰਿਹਾ ਆ, ਉਹਨੂੰ ਵੀ ਖਤਮ ਕਰ ਦੇਣਗੇ, ਕਮਜ਼ੋਰ ਕਰ ਦੇਣਗੇ। ਤੇ ਜਿਹੜੀ ਹੁਣ ਇਸ ਵੇਲੇ ਥਾਣੇਦਾਰੀ ਇਹਦੀ ਦੁਨੀਆ ਭਰ 'ਚ ਚੱਲ ਰਹੀ ਆ, ਜਿਹੜੇ ਦੇਸ਼ 'ਚ ਜੀ ਕਰਦਾ ਆਪਣੀਆਂ ਫੌਜਾਂ ਵਾੜ ਦਿੰਦਾ, ਜਿਹੜੇ ਦੇਸ਼ 'ਤੇ ਜੀ ਕਰਦਾ ਆਰਥਿਕ ਪਾਬੰਦੀਆਂ ਲਾ ਦਿੰਦਾ, ਨੱਕ 'ਚ ਦਮ ਕਰ ਦਿੰਦਾ। ਕੱਲ੍ਹ ਨੂੰ ਤਾਂ ਫਿਰ ਪੂਰੀ ਦੁਨੀਆ 'ਤੇ ਇਹ ਯੂਰਪ ਤੇ Amrica ਰਲ ਕੇ ਅਜਿਹਾ ਆਪਣਾ ਮਾਹੌਲ ਤਿਆਰ ਕਰਨਗੇ ਕਿ ਦੂਜਿਆਂ ਦੇਸ਼ਾਂ ਦਾ ਜਿਹੜਾ ਆ ਨਿਘਾਰ ਹੋਣਾ ਸ਼ੁਰੂ ਹੋ ਜਾਏਗਾ। ਇਹਨਾਂ ਦੇ ਹੀ ਉਹਨਾਂ ਦੇਸ਼ਾਂ 'ਚ ਕਾਰੋਬਾਰ ਚੱਲਣਗੇ, ਇਹਨਾਂ ਦੀ ਹੀ ਗੱਲ ਚੱਲੇਗੀ। ਜੇ ਹੋਰ ਇਹਦੀ ਉਦਾਹਰਨ ਦੇਖਣੀ ਹੈ ਤਾਂ ਫਿਰ ਸੰਯੁਕਤ ਰਾਸ਼ਟਰ 'ਚ ਦੇਖ ਲਓ ਕੀ ਹੋਣ ਡਿਆ ਆ। ਵੱਡੇ ਵੱਡੇ ਫੈਸਲੇ ਵੀ ਉੱਥੇ ਆਮ ਸਭਾ ਦੇ ਵਿੱਚ ਹੋ ਰਹੇ ਆ, ਕੋਈ ਲਾਗੂ ਕਰਨ ਨੂੰ ਤਿਆਰ ਨਹੀਂ। ਜੇ ਕੋਈ ਮੁੱਦਾ ਸੁਰੱਖਿਆ ਕੌਂਸਲ 'ਚ ਆਉਂਦਾ ਆ, ਵੀਟੋ ਦੇ ਨਾਲ ਉਹਨੂੰ ਰੋਕ ਦਿੰਦਾ ਆ। ਹੁਣ ਦੂਜਿਆਂ ਦੇਸ਼ਾਂ ਦੇ ਵਿੱਚ ਸੰਯੁਕਤ ਰਾਸ਼ਟਰ ਦੀਆਂ ਫੌਜਾਂ ਨਹੀਂ ਜਾਂਦੀਆਂ, ਹੁਣ Amrica ਦੀਆਂ ਫੌਜਾਂ ਜਾਂਦੀਆਂ ਆ। ਯੂਰਪ ਦੇ ਦੇਸ਼ ਨਾਲ ਜਿਹੜੇ ਆਪਣੀ ਭਾਈਵਾਲੀ ਪਾ ਲੈਂਦੇ ਆ। ਮਾਹੌਲ ਜਿਹੜਾ ਆ ਉਹ ਇਸ ਵੇਲੇ ਇੱਕ ਜਿਹੜਾ ਸੰਯੁਕਤ ਰਾਸ਼ਟਰ ਦਾ ਜਿਹੜਾ ਇੱਕ ਸੰਗਠਨ ਦਾ ਜਿਹੜਾ ਇੱਕ ਬੈਲੈਂਸ ਰੱਖਣ ਵਾਲਾ ਸੀ, ਉਹ ਖਤਮ ਹੋ ਚੁੱਕਿਆ ਆ, ਪ੍ਰਭਾਵਹੀਣ ਹੋ ਚੁੱਕਿਆ ਆ। ਇਹ ਹਾਲਤ ਬਣੀ ਪਈ ਆ। ਤੇ ਹੁਣ ਗੱਲ ਥੋੜ੍ਹੀ ਜਿਹੀ Ukraine ਦੀ ਕਿ ਇਹ ਇੱਧਰ ਨੂੰ ਕਿਵੇਂ ਤੇਜ਼ੀ ਨਾਲ ਵਧਿਆ। ਦੋਸਤੋ, ਫਰਵਰੀ 2014 ਤੋਂ ਪਹਿਲਾਂ Ukraine ਦੇ ਜਿਹੜੇ ਸੀ ਹਾਲਾਤ ਜਿਹੜੇ ਸੀ ਉਹ ਕਾਫੀ ਖਰਾਬ ਚੱਲ ਰਹੇ ਸੀ। ਉੱਥੇ ਯੂਰਪ ਪੱਖੀ ਜਿਹੜੇ ਸੀ ਉਹ ਜ਼ੋਰ ਫੜ ਗਏ ਸੀ, ਖੂਬ ਪ੍ਰਦਰਸ਼ਨ ਚੱਲ ਰਹੇ ਸੀ ਤੇ ਦੂਜੇ ਪਾਸੇ ਰੂਸ ਜਿਹੜਾ ਸੀ ਉਹ ਵੀ ਖਾਸ ਤੌਰ ਤੇ Cremia ਵਾਲੇ ਪਾਸੇ ਆਪਣੀ ਫੌਜ ਲਿਆ ਵਾੜੀ ਸੀ ਉਸਨੇ, ਤੇ ਉੱਥੋਂ ਜਿਹੜੇ ਰੂਸ ਪੱਖੀ ਲੋਕ ਜਿਹੜੇ ਬਹੁ ਗਿਣਤੀ ਵਿੱਚ ਸੀ ਉਹ ਉੱਠ ਖੜੇ ਹੋਏ ਸੀ ਕਿ ਰਾਏਸ਼ੁਮਾਰੀ ਕਰਾਓ, ਅਸੀਂ ਜਿਹੜਾ ਆ ਰੂਸ ਨਾਲ ਰਹਿਣਾ ਹੈ, ਤੁਹਾਡੇ ਨਾਲ ਨਹੀਂ ਰਹਿਣਾ। ਯੂਰਪ ਨੇ, Amrica ਨੇ ਆਪਣੀਆਂ ਫੌਜਾਂ ਨੇੜੇ ਲਿਆਂਦੀਆਂ Ukraine ਦੇ, ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਮਾਹੌਲ ਖਰਾਬ ਰਿਹਾ, ਲੇਕਿਨ ਜਿਹੜਾ ਉਸ ਸਮੇਂ ਫਰਵਰੀ 2014 ਦੇ ਵਿੱਚ ਕਾਰਜਕਾਰੀ ਰਾਸ਼ਟਰਪਤੀ ਬਣਿਆ ਸੀ ਉੱਥੋਂ ਦਾ ਓਲੈਕਸੈਂਦਰ ਉਸਚੀਵੋਨ, ਉਹ 4 ਮਹੀਨਿਆਂ ਦੇ ਉਹਦੇ ਦੌਰ ਦੇ ਵਿੱਚ ਹੀ ਉੱਥੇ ਸਾਰਾ ਕੰਮ ਜਿਹੜਾ ਸੀ ਉਹ ਰੂਸ ਦੇ ਪੱਖ 'ਚ ਚਲਾ ਗਿਆ। ਮਾਰਚ ਦੇ ਵਿੱਚ ਜਿਹੜੀ ਰਾਏਸ਼ੁਮਾਰੀ ਦਾ ਜਿਹੜਾ ਰਿਜ਼ਲਟ ਆਇਆ ਸੀ ਉਹਨੂੰ ਰੂਸ ਨੇ ਪ੍ਰਵਾਨਗੀ ਦੇ ਦਿੱਤੀ ਤੇ ਉੱਥੇ ਉਹਨਾਂ ਨੇ ਜਿਹੜੇ ਸੱਤਾ 'ਚ ਆਏ Cremia ਦੇ ਅੰਦਰ, ਉਹਨਾਂ ਨੇ ਮਦਦ ਮੰਗ ਲਈ ਤੇ ਰੂਸ ਨੇ ਆਪਣੀ ਫੌਜ ਜਿਹੜੀ ਸੀ ਉਹ ਪੂਰੀ ਤਰ੍ਹਾਂ ਲਿਆ ਕੇ Cremia ਦੇ ਵਿੱਚ ਲਾ ਕੇ ਇੱਕ ਤਰ੍ਹਾਂ ਨਾਲ Ukraine ਦੇ ਨਾਲੋਂ ਉਸ ਨੂੰ ਅਲੱਗ ਕਰ ਦਿੱਤਾ। ਮਈ 2014 ਦੇ ਵਿੱਚ ਉੱਥੇ ਸਰਕਾਰ ਬਦਲੀ Ukraine ਦੀ, ਪੈਤਰੋ ਪੋਰੋਸ਼ੈਂਕੋ ਨਵੇਂ ਰਾਸ਼ਟਰਪਤੀ ਬਣੇ, ਅਮੀਰ ਆਦਮੀ, ਤੇ ਉਹਨਾਂ ਨੇ ਆਪਣੇ ਕਾਰੋਬਾਰ ਵੱਲ ਨੂੰ ਵਧਾਉਣ ਨੂੰ ਧਿਆਨ ਜ਼ਿਆਦਾ ਦਿੱਤਾ। ਜਿਹੜੀ ਕਰਪਸ਼ਨ ਉੱਥੇ ਚੱਲਦੀ ਆ ਰਹੀ ਸੀ ਉਹ ਹੋਰ ਵੱਧ ਗਈ, ਮਹਿੰਗਾਈ ਵੱਧ ਗਈ, ਨੌਕਰੀਆਂ ਦੇ ਮੌਕੇ ਘਟ ਗਏ, ਦੇਸ਼ ਦੀ ਰੱਖਿਆ ਵੱਲ ਉਹਨੇ ਧਿਆਨ ਨਹੀਂ ਦਿੱਤਾ, ਹਾਲਾਤ ਖਰਾਬ ਹੁੰਦੇ ਤੁਰੇ ਗਏ। ਤੇ ਉਸੇ ਸਮੇਂ ਦੇ ਵਿੱਚ ਫਿਰ ਇਹ ਜਿਹੜਾ ਸੀ ਰੂਸ ਦੇ ਨਾਲ ਲੱਗਦਾ ਡੋਨਬਾਸ ਤੇ ਇਹ ਕੁਝ ਹੋਰ ਇਲਾਕਾ ਜਿਹੜਾ ਸੀਗਾ, ਡੋਨੈਂਸਕ ਸੀ ਜਿਹੜਾ, ਉਹ ਸਾਰੇ ਉੱਥੇ ਰੂਸ ਪੱਖੀ ਲੋਕ ਜਿਹੜੇ ਸੀ ਉਹ ਉੱਠ ਖੜੇ ਹੋਏ। ਕਾਫੀ ਗਿਣਤੀ ਉੱਥੇ ਰੂਸੀਆਂ ਦੀ ਰਹਿੰਦੀ ਸੀ, ਉਹਨਾਂ ਨੇ ਵੀ ਕਿਹਾ ਸਾਡੇ ਵੀ ਰਾਏਸ਼ੁਮਾਰੀ ਕਰੋ, ਅਸੀਂ ਵੀ ਨਹੀਂ ਰਹਿਣਾ Ukraine ਦੇ ਨਾਲ। Ukraine ਨੇ ਉੱਥੇ ਰਾਏਸ਼ੁਮਾਰੀ ਨਹੀਂ ਹੋਣ ਦਿੱਤੀ ਤੇ ਉੱਥੇ ਉਹਨਾਂ ਨੇ ਵੀ ਜ਼ਬਰਦਸਤੀ ਰਾਏਸ਼ੁਮਾਰੀ ਕਰਾਉਣੀ ਸ਼ੁਰੂ ਕਰ ਦਿੱਤੀ। Ukraine ਨੇ ਆਪਣੀ ਉੱਥੇ ਫੌਜ ਲਾ ਕੇ ਉਹਨਾਂ ਨੂੰ ਰੋਕਣਾ ਚਾਹਿਆ ਤੇ ਰੂਸ ਫਿਰ ਉਹਦੀ ਮਦਦ ਤੇ ਉਤਰ ਆਇਆ ਤੇ ਉਹ ਫਿਰ ਜਿਹੜਾ ਸੀਗਾ ਇਹ ਮਾਹੌਲ ਇਦਾਂ ਦਾ ਬਣ ਗਿਆ। Ukraine ਦੇ ਵਿੱਚ ਮਈ 2019 ਨੂੰ ਰਾਸ਼ਟਰਪਤੀ ਜਿਹੜੇ ਹੁਣ ਇਸ ਵੇਲੇ ਚੱਲ ਰਹੇ ਆ ਵਲਾਦੀਮੀਰ ਜ਼ੈਲੈਂਸਕੀ, ਉਹ ਆ ਗਏ। ਉਹਨਾਂ ਨੇ ਤਾਂ ਆਉਂਦਿਆਂ ਸਿੱਧਾ ਹੀ ਐਲਾਨ ਕਰ ਦਿੱਤਾ ਕਿ ਉਹ ਨਾਟੋ ਵਿੱਚ ਸ਼ਾਮਲ ਹੋਣਗੇ, ਯੂਰਪੀਅਨ ਯੂਨੀਅਨ ਦੇ ਵਿੱਚ ਮਿਲਣਗੇ।
ਤੇ ਰੂਸ ਜਿਹੜਾ ਸੀ ਉਹ ਫਿਰ ਪੂਰੀ ਤਰ੍ਹਾਂ ਤਿਆਰ ਹੋ ਗਿਆ ਕਿ ਇਹ ਕੰਮ ਨਹੀਂ ਹੋਣ ਦਿਆਂਗਾ, ਮੈਂ ਆਪਣੀ ਸਰਹੱਦ ਨੇੜੇ ਨਾਟੋ ਦੇ ਅੱਡੇ ਨਹੀਂ ਬਣਨ ਦਿਆਂਗਾ, ਮੈਂ ਆਪਣੀ ਸੁਰੱਖਿਆ ਲਈ ਖਤਰਾ ਤੈਨੂੰ Ukraine ਨੂੰ ਬਣਨ ਨਹੀਂ ਦਿਆਂਗਾ। ਤੇ ਫਿਰ ਉਸ ਖੇਤਰ ਦੇ ਵਿੱਚ ਜੋ ਰੂਸ ਦੇ ਨਾਲ Ukraine ਵਿੱਚ ਲੱਗਦਾ ਸੀ, ਉੱਥੇ ਲੜਾਈ ਸ਼ੁਰੂ ਹੋਈ ਜੋ ਕਾਫੀ ਸਮੇਂ ਤੋਂ ਚੱਲਦੀ ਆ ਰਹੀ ਆ। 1000 ਦਿਨ ਲੰਘ ਚੁੱਕੇ ਆ ਉਸ ਲੜਾਈ ਨੂੰ। ਉਹ ਜਿਹੜੀ ਸੀ ਉਹ Ukraine ਦੇ ਲਈ ਮਹਿੰਗੀ ਪੈਂਦੀ ਗਈ। Ukraine ਦੇ ਹੋਰ ਸ਼ਹਿਰਾਂ ਦੇ ਉੱਤੇ ਵੀ ਰੂਸੀ ਮਿਜ਼ਾਈਲਾਂ, ਰੂਸੀ ਜਹਾਜ਼ਾਂ ਨੇ ਹਮਲੇ ਕੀਤੇ ਤੇ ਬਹੁਤ Ukraine ਦਾ ਨੁਕਸਾਨ ਹੋਇਆ। ਇਹ ਇੱਕ ਐਜੂਕੇਸ਼ਨ ਹੱਬ ਸੀ, ਉਹ ਖਤਮ ਹੋ ਗਿਆ। ਕਣਕ ਇਹਦੀ ਜਿਹੜੀ ਸੀ ਕਿ ਸਾਰੇ ਯੂਰਪ ਦੇ ਵਿੱਚ ਵਿਕਦੀ ਸੀ, ਉਹਦੀ ਗਾਹਾਂ ਜਿਹੜੀ ਕਿ Cremia ਸਾਈਡ ਤੋਂ ਜਿਹੜੀ ਸਪਲਾਈ ਜਾਂਦੀ ਸੀ ਸਮੁੰਦਰ ਦੇ ਰਾਹੀਂ, ਉਹ ਵੀ ਰੁਕ ਗਈ। ਤੇ ਹੁਣ ਉਹਦੀ ਉੱਥੇ ਜਿਹੜੀ ਖੇਤੀ ਆ ਉਹ ਇਸ ਵੇਲੇ ਇੱਕ ਤਰ੍ਹਾਂ ਨਾਲ ਬ੍ਰੇਕ ਵੱਜੀ ਪਈ ਆ। ਉਹ ਜ਼ਮੀਨੀ ਰਸਤੇ ਰਾਹੀਂ ਪੋਲੈਂਡ ਵੱਲ ਦੀ ਆਪਣੀ ਜਿਹੜੀ ਕਣਕ ਆ ਉਹਨੂੰ ਉਧਰ ਦੀ ਯੂਰਪ 'ਚ ਭੇਜਣ ਦੀ ਕੋਸ਼ਿਸ਼ ਕਰ ਰਿਹਾ ਆ ਸਸਤੀ। ਤੇ ਹੁਣ ਉਧਰ ਪੋਲੈਂਡ ਵਰਗੇ ਜਿਹੜੇ ਨਾਲ ਲੱਗਦੇ ਯੂਰਪੀਅਨ ਦੇਸ਼ਾਂ ਦੇ ਕਿਸਾਨ ਆ ਉਹ ਉੱਠ ਖੜੇ ਹੋਏ ਕਿ ਤੇਰੀ ਸਸਤੀ ਕਣਕ ਇੱਥੇ ਨਹੀਂ ਵਿਕਣ ਦਿਆਂਗੇ, ਅਸੀਂ ਕਿੱਥੇ ਵੇਚਣੀ ਆ। ਹਾਲਾਤ ਜਿਹੜੇ ਆ ਹੁਣ ਉੱਥੇ। ਤੇ ਫਿਰ ਜ਼ੈਲੈਂਸਕੀ ਨੂੰ ਇਹ ਲੱਗਿਆ ਕਿ ਹੁਣ ਗੱਲ ਜਿਹੜੀ ਆ ਇੱਥੇ ਨਹੀਂ ਮੁੱਕਣੀ, ਜਾਂ ਤਾਂ ਫਿਰ ਹੁਣ ਯੂਰਪੀਅਨ ਯੂਨੀਅਨ, ਨਾਟੋ, Amrica ਇਹ ਸਾਰੇ ਮਿਲ ਕੇ ਜਿਹੜਾ ਆ ਮੇਰੇ ਨਾਲ ਸਿੱਧਾ ਆ ਕੇ ਮੇਰੇ ਨਾਲ ਖੜਨ। ਉਹ ਤਾਂ ਹੀ ਖੜ ਸਕਦੇ ਆ ਜੇ ਉਹ ਇਹਨੂੰ ਨਾਟੋ ਵਿੱਚ ਸ਼ਾਮਲ ਕਰਦੇ ਆ, ਕਿਉਂਕਿ ਨਾਟੋ ਦਾ ਅਸੂਲ ਆ ਕਿ ਜੇ ਨਾਟੋ ਦੇ 29 ਦੇਸ਼ਾਂ ਦੇ ਵਿੱਚੋਂ ਕਿਸੇ ਵੀ ਦੇਸ਼ ਦੇ ਉੱਤੇ ਕੋਈ ਵੀ ਹਮਲਾ ਕਰਦਾ ਆ ਤੇ ਉਹ 29 ਦੇਸ਼ ਉਸੇ ਸਮੇਂ ਇਕੱਠੇ ਹੋ ਕੇ ਜਿਹੜੇ ਆ ਉਹਨਾਂ ਦਾ ਜਿਹੜਾ ਇੱਕ ਵੱਖ-ਵੱਖ ਦੇਸ਼ਾਂ ਦੇ ਵਿੱਚ ਹਵਾਈ ਅੱਡੇ ਬਣੇ ਹੋਏ ਆ ਸਾਰਾ, ਉਹ ਜੰਗ ਦੇ ਮੈਦਾਨ 'ਚ ਨਿਤਰੇ ਆਉਣਗੇ ਤਾਂ ਉਸ ਦੇਸ਼ ਦੀ ਉਹ ਮਦਦ ਕਰਨਗੇ ਜਿਹੜੇ ਨਾਟੋ ਦੇ ਮੈਂਬਰ ਆ, ਜਿਹਨਾਂ 'ਚ ਟਰਕੀ ਵੀ ਆ। ਲੇਕਿਨ ਉਹਨਾਂ ਨੇ Ukraine ਨੂੰ ਅਜੇ ਆਪਣੇ ਵਿੱਚ ਸ਼ਾਮਲ ਨਹੀਂ ਕੀਤਾ। ਉਹਨਾਂ ਨੂੰ ਪਤਾ ਹੈ ਕਿ ਜੇ ਅਜਿਹਾ ਕੀਤਾ ਤੇ ਸਾਨੂੰ Ukraine ਦੇ ਨਾਲ ਖੜ ਕੇ ਫਿਰ ਰੂਸ ਦੇ ਵਿਰੁੱਧ ਸਿੱਧਾ ਹੀ ਲੜਨਾ ਪੈਣਾ ਆ। ਤੇ ਅੱਗੇ ਰੂਸ ਦੇ ਕੋਲ ਪਰਮਾਣੂ ਹਥਿਆਰ ਆ, ਉਹ ਰੂਸ ਨਾਲ ਸਿੱਧਾ ਨਹੀਂ ਲੜਨਾ ਚਾਹੁੰਦੇ। ਉਹ Ukraine ਨੂੰ ਕਹਿੰਦੇ ਤੈਨੂੰ ਜੋ ਚਾਹੀਦਾ ਲੈ, ਤੂੰ ਲੜ ਹੁਣ ਅੱਗੇ, ਅਸੀਂ ਤੇਰੀ ਪੂਰੀ ਮਦਦ ਕਰਾਂਗੇ। ਹੁਣ ਉਹ ਪਹਿਲਾਂ ਤਾਂ ਉਹਨੂੰ ਕਾਫੀ ਖਤਰਨਾਕ ਮਿਜ਼ਾਈਲਾਂ ਵੀ ਦੇ ਦਿੱਤੀਆਂ, ਹੋਰ ਅਸਲਾ ਵੀ ਦੇ ਦਿੱਤਾ, ਪਰ ਉਹ ਅਸਲਾ ਚਲਾਉਣ ਦੀ ਇਹਨੂੰ ਇਜਾਜ਼ਤ ਨਹੀਂ ਸੀ ਦਿੱਤੀ। ਤੇ ਹੁਣ ਜਦੋਂ ਜੋਏ Biden Amrica ਵਿੱਚ ਰਾਸ਼ਟਰਪਤੀ ਚੋਣ ਹਾਰ ਗਿਆ ਤੇ ਉਹਨੂੰ ਪਤਾ ਹੈ ਕਿ Trump ਜਿਹੜਾ ਆ ਉਹ ਰੂਸ ਦੇ ਹੱਕ 'ਚ ਭੁਗਤੇਗਾ ਤੇ Ukraine ਦੀ ਮਦਦ ਜਿਹੜੀ ਆ ਉਹਨੂੰ ਬੰਦ ਕਰੇਗਾ, ਜੋਏ Biden ਨੇ Ukraine ਨੂੰ ਕਿਹਾ ਕਿ ਜਿਹੜੀਆਂ ਮੈਂ ਤੈਨੂੰ ਮਿਜ਼ਾਈਲਾਂ ਦਿੱਤੀਆਂ ਆ, ਉਹ ਸੁੱਟ ਇਹਦੇ 'ਚ, ਰੂਸ ਦੇ ਵਿੱਚ। ਜੋਏ Biden ਤਾਂ ਉਹਨੂੰ ਕੀ ਚਾਹੀਦਾ ਸੀ, ਨਾਲ ਉਧਰੋਂ ਇੰਗਲੈਂਡ ਦਾ ਵੀ ਹੁੰਗਾਰਾ ਆ ਗਿਆ ਕਿ ਮੈਂ ਵੀ ਤੈਨੂੰ ਦਿੱਤੀਆਂ ਮਿਜ਼ਾਈਲਾਂ, ਉਹ ਵੀ ਵਰਤ। ਜੋਏ Biden ਨੇ ਮਿੰਟ ਨਹੀਂ ਲਾਇਆ ਤੇ ਉਹ 5-7 ਮਿਜ਼ਾਈਲਾਂ ਚੱਕ ਕੇ ਉਹਨੇ ਰੂਸ ਦੇ ਵਿੱਚ ਵਗਾਹ ਮਾਰੀਆਂ। ਥੋੜ੍ਹਾ ਬਹੁਤਾ ਤਾਂ ਨੁਕਸਾਨ ਹੋਇਆ ਹੋਵੇਗਾ, ਪਰ ਰੂਸ ਨੇ ਫਿਰ ਮੋਹਰਿਓਂ ਜਿਹੜੀ ਇੱਕ ਹਾਈਪਰਸੋਨਿਕ ਮਿਜ਼ਾਈਲ ਜਿਹੜੀ ਆ ਉਹਨੇ Ukraine ਦੇ ਵਿੱਚ ਮਾਰੀ, ਉਹ ਬਿਲਕੁਲ ਹੀ ਨਵੀਂ ਮਿਜ਼ਾਈਲ ਆ ਜਿਸ ਦਾ ਉਹਨੇ ਟੈਸਟ ਹੀ Ukraine ਦੇ ਵਿੱਚ ਕੀਤਾ ਆ। ਬਹੁਤ ਤੇਜ਼ ਰਫ਼ਤਾਰ ਵਾਲੀ, ਜਿਹਦੀ 12,000 ਕਿਲੋਮੀਟਰ ਤੋਂ ਵੱਧ ਰਫ਼ਤਾਰ ਦੱਸੀ ਜਾ ਰਹੀ ਹੈ, ਕੁਝ ਸੈਕਿੰਡ ਦੇ ਵਿੱਚ ਹੀ ਜਾ ਕੇ ਉੱਥੇ ਟਕਰਾ ਗਈ। ਹੁਣ Ukraine ਉਹਨਾਂ ਮਿਜ਼ਾਈਲਾਂ ਦਾ ਮੁਕਾਬਲਾ ਕਿਵੇਂ ਕਰੇਗਾ ਕੱਲ੍ਹ ਨੂੰ ਜੇ ਉਹੀ ਉਹਨਾਂ ਨਾਲ ਹਮਲੇ ਹੋਣੇ ਸ਼ੁਰੂ ਹੋ ਗਏ? ਹੁਣ ਉਹਨੂੰ Ukraine ਨੂੰ ਇਹ ਵੀ ਨਹੀਂ ਪਤਾ ਕਿ ਰੂਸ ਨੇ ਉਹਨਾਂ ਦੇ ਉੱਤੇ ਬਰੂਦ ਕਿਹੜਾ ਵਰਤਣਾ ਆ। ਸੋ ਇਸ ਵੇਲੇ ਹਾਲਤ ਜਿਹੜੀ ਆ ਬਹੁਤ ਖਤਰਨਾਕ ਬਾਰਡਰ ਤੇ ਬਣੀ ਆ। ਜਿਹੜੇ ਰੂਸ ਦੇ ਗੈਸ ਤੇ ਤੇਲ ਦੇ ਭੰਡਾਰ ਆ, ਉਹਨਾਂ ਨੂੰ ਉਹ ਸੈਂਕਸ਼ਨਾਂ ਲਾਈਆਂ ਆ ਬਹੁਤ ਸਾਰੀਆਂ ਕਿ ਇਹ ਅਸੀਂ ਵਿਕਣ ਨਹੀਂ ਦਿਆਂਗੇ, ਇਹਨੂੰ ਆਰਥਿਕ ਤੌਰ ਤੇ ਵੀ ਕਮਜ਼ੋਰ ਕਰਾਂਗੇ ਰੂਸ ਨੂੰ। ਕਹਿਣ ਦਾ ਭਾਵ ਆ ਕਿ ਜਿਹੜੀ ਇੱਕ Amrica ਦੇ ਮੁਕਾਬਲੇ ਦੇ ਵਿੱਚ, ਯੂਰਪ ਦੇ ਮੁਕਾਬਲੇ, ਨਾਟੋ ਦੇ ਮੁਕਾਬਲੇ 'ਚ ਰੂਸ ਇੱਕ ਬਾਕੀ ਜਿਹੜੇ ਉਹ ਦੇਸ਼ ਹੈਗੇ ਆ ਉਹਨਾਂ ਦੇ ਲਈ ਇੱਕ ਸਹਾਰਾ ਬਣ ਕੇ ਇੱਕ ਤਾਕਤ ਬਣਿਆ ਆ, ਇਹਨੂੰ ਖਤਮ ਕਰਨਾ ਆ। ਇਹਦੇ ਕਾਰੋਬਾਰ ਜਿਹੜੇ ਆ ਇਹ ਆਪਣੀ ਮਰਜ਼ੀ ਨਾਲ ਜਿਹੜੇ ਰੇਟ ਵਧਾ ਦਿੰਦਾ ਆ ਕਦੇ ਗੈਸ ਦੇ, ਇਹ ਜਿਹੜੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਕਣਾ ਆ। ਬਹੁਤ ਸਾਰੀਆਂ ਇੰਨੀਆਂ ਬੰਦਸ਼ਾਂ ਲਾਤੀਆਂ ਜਿਵੇਂ ਇਰਾਨ ਦੇ ਉੱਪਰ ਲਾਈਆਂ ਆ, ਉਹੀ ਕੁਛ ਇਹਦਾ ਹੱਲ ਕੀਤਾ। ਲੇਕਿਨ ਰੂਸ ਨੇ ਨਵੇਂ ਰਾਹ ਲੱਭ ਲਏ ਆ, ਜਿਵੇਂ ਇਰਾਨ ਵੀ ਨਵੇਂ ਰਾਹ ਲੱਭ ਰਿਹਾ। ਰੂਸ ਨੇ ਭਾਰਤ ਨੂੰ ਤੇਲ ਦੀ ਸਪਲਾਈ ਵਧਾ ਦਿੱਤੀ ਆ। ਜਿਹੜਾ ਭਾਰਤ ਨੂੰ ਤੇਲ ਆ ਰਿਹਾ ਆ ਕੱਚਾ, ਉਹ ਭਾਰਤ ਵਿੱਚ ਕਾਰਖਾਨਿਆਂ 'ਚ ਸੋਧ ਕੇ ਉੱਤੇ ਭਾਰਤ ਦਾ ਮਾਰਕਾ ਲੱਗਦਾ ਆ ਤੇ ਉਹ ਅੱਗੇ ਯੂਰਪ ਦੇ ਵਿੱਚ ਵਿਕ ਰਿਹਾ ਆ। ਭਾਰਤ ਵੀ ਬਹੁਤ ਕਮਾਈ ਕਰ ਰਿਹਾ ਉਹਦੇ ਨਾਲ ਤੇ ਰੂਸ ਦਾ ਤੇਲ ਵੀ ਵਿਕੀ ਜਾ ਰਿਹਾ ਆ। ਇਵੇਂ ਜਿਹੜੀ ਗੈਸ ਦੀ ਸਪਲਾਈ ਆ ਉਹ ਹੁਣ ਈਰਾਨ ਦੇ ਵਿੱਚ ਦੀ ਇਹਨਾਂ ਦੇਸ਼ਾਂ ਵਾਲੇ ਪਾਸੇ ਨੂੰ ਕੱਢਣ ਦੇ ਅੱਗੇ ਉਹ ਰਸਤੇ ਬਣ ਰਹੇ ਆ। ਕੈਸਪੀਅਨ ਸੀ ਦੀ ਤੇ ਈਰਾਨ ਦੀ ਜ਼ਮੀਨ ਦੇ ਵਿੱਚ ਦੀ ਜਿਹੜਾ ਇੱਕ ਮਾਰਗ ਆ ਉਹ ਤਲਾਸ਼ਿਆ ਜਾ ਰਿਹਾ ਹੈ ਤਾਂ ਕਿ ਕੱਲ੍ਹ ਨੂੰ ਜੇ ਬਲੈਕ ਸੀ ਵਾਲੇ ਪਾਸੇ ਕੰਮ ਜ਼ਿਆਦਾ ਖਰਾਬ ਹੋਵੇ ਤਾਂ ਉਹ ਆਪਣੀ ਸਪਲਾਈ ਨੂੰ ਇੱਧਰੋਂ ਵਧਾ ਸਕੇ। ਬ੍ਰਿਕਸ ਦੇਸ਼ ਜਿਹੜੇ ਆ ਉਹ ਰੂਸ ਨਾਲ ਖੜ੍ਹੇ ਆ, ਇਹ ਉਸ ਨੂੰ ਬਹੁਤ ਵੱਡਾ ਇਹਦਾ ਐਡਵਾਂਟੇਜ ਆ ਰਿਹਾ ਆ। ਉਸਨੇ ਈਰਾਨ ਦੇ ਨਾਲ ਬਹੁਤ ਸੰਬੰਧ ਸੁਧਾਰੇ ਆ, ਜਿੱਥੋਂ ਉਹਨੂੰ ਉਹ ਸਿੱਧੇ ਤੌਰ ਤੇ ਡਰੋਨ ਮਿਲੇ ਆ ਜੋ Ukraine ਤੇ ਵਰਤ ਰਿਹਾ ਆ। ਫਿਰ ਉਹਨੇ ਉੱਤਰੀ ਕੋਰੀਆ ਦੇ ਵਿੱਚ ਗਿਆ, ਉੱਥੇ ਜਾ ਕੇ ਉੱਥੋਂ ਦੇ ਰਾਸ਼ਟਰਪਤੀ ਨੂੰ ਮਿਲਿਆ। ਉਹਨਾਂ ਨਾਲ ਉਹਨੇ ਆਪਣੀ ਅੰਦਰ ਖਾਤੇ ਸਾਂਝ ਇੰਨੀ ਵਧਾ ਲਈ ਆ ਕਿ ਉੱਤਰੀ ਕੋਰੀਆ ਵੀ ਰੂਸ ਦੀ ਮਦਦ ਤੇ ਆ ਗਿਆ। ਤੇ ਇਸ ਲਈ ਜੰਗੀ ਅਭਿਆਸ ਦੇ ਬਹਾਨੇ ਕਰੀਬ 10,000 ਉੱਤਰੀ ਕੋਰੀਆ ਦੇ ਫੌਜੀ ਜਿਹੜੇ ਆ ਉਹ ਰੂਸ ਦੇ ਵਿੱਚ Ukraine ਦੇ ਨਾਲ ਲੱਗਦੀ ਸਰਹੱਦ ਦੇ ਉੱਤੇ ਆ ਕੇ ਅਸਿੱਧੇ ਤੌਰ ਤੇ ਲੜ ਰਹੇ ਆ। ਚੀਨ ਨਾਲ ਸਾਂਝ ਉਹਨੇ ਵਧਾ ਲਈ ਰੂਸ ਨੇ। ਚੀਨ ਨੂੰ ਤਾਂ ਅੱਗੇ ਵੀ ਚਾਹੀਦਾ ਸੀ ਕਿ ਰੂਸ ਜਿਹੜਾ ਆ ਉਹਦੇ ਨਾਲ ਰਹੇ, ਤੇ ਇੰਜ ਰੂਸ ਨੇ ਇਸ ਵੇਲੇ ਤੱਕ ਤਾਂ ਘੱਟੋ ਘੱਟ ਨਾਟੋ ਦਾ, ਯੂਰਪੀਅਨ ਯੂਨੀਅਨ ਦਾ, Amrica ਦਾ ਪ੍ਰਭਾਵ ਮੰਨਣ ਤੋਂ ਨਾ ਕੀਤੀ ਹੋਈ ਹੈ ਤੇ ਉਹ ਪੂਰੀ ਤਰ੍ਹਾਂ ਆਪਣੀ ਡਿਫੈਂਸ ਜਿਹੜੀ ਆ ਉਹਨੂੰ ਮਜ਼ਬੂਤ ਕਰ ਰਿਹਾ ਆ। ਪਰਮਾਣੂ ਸੰਧੀ ਜਿਹੜੀ ਇੱਕ ਪਰਮਾਣੂ ਇੱਕ ਜਿਹੜੀ ਨੀਤੀ ਹੁੰਦੀ ਆ ਦੇਸ਼ ਦੀ, ਉਹਨੂੰ ਵੀ ਉਹਨੇ ਬਦਲ ਦਿੱਤਾ ਆ। ਪਹਿਲਾਂ ਇਹ ਹੁੰਦਾ ਸੀ ਕਿ ਜੇ ਕੋਈ ਦੇਸ਼ ਪਰਮਾਣੂ ਹਮਲਾ ਕਰੇਗਾ ਤਾਂ ਤਾਂ ਹੀ ਇਹ ਉਸ ਦੇਸ਼ ਦੇ ਖਿਲਾਫ ਪਰਮਾਣੂ ਹਥਿਆਰ ਵਰਤੇ ਜਾਣਗੇ। ਹੁਣ ਉਹਨੇ ਇਹਨੂੰ ਬਦਲ ਕੇ ਇਹ ਕਰ ਦਿੱਤਾ ਕਿ ਜੇ ਕੋਈ ਵੀ ਦੇਸ਼ ਮੇਰੇ ਤੇ ਹਮਲਾ ਕਰਦਾ ਆ ਤੇ ਕੋਈ ਤੀਸਰਾ ਦੇਸ਼ ਉਸ ਨੂੰ ਆਪਣੀਆਂ ਮਿਜ਼ਾਈਲਾਂ ਜਿਹੜੀਆਂ ਜਾਂ ਕਹਿ ਲਓ ਕਿ ਰਵਾਇਤੀ ਹਥਿਆਰ ਜਿਹੜੇ ਉਹ ਦਿੰਦਾ ਆ ਤੇ ਉਹ ਹਥਿਆਰ ਮੇਰੇ ਖਿਲਾਫ ਵਰਤੇ ਜਾਂਦੇ ਆ, ਤੇ ਰੂਸ ਨੂੰ ਇਹ ਹੱਕ ਹੋਏਗਾ ਕਿ ਉਸ ਤੀਜੇ ਦੇਸ਼ ਦੇ ਉੱਤੇ ਸਿੱਧਾ ਹਮਲਾ ਵੀ ਕਰ ਸਕੇ। ਇਹ ਇੱਕ ਤਰ੍ਹਾਂ ਨਾਲ ਪਰਮਾਣੂ ਹਮਲੇ ਦਾ ਜਿਹੜਾ ਆ ਰਾਹ ਜਿਹੜਾ ਆ ਉਹ ਖੋਲ੍ਹ ਰਿਹਾ ਆ। ਪਹਿਲਾਂ ਵੀ ਰੂਸ ਨੇ ਬਹੁਤ ਪਰਮਾਣੂ ਮਸ਼ਕਾਂ ਕੀਤੀਆਂ ਆ। ਉਹਨੂੰ ਪਤਾ ਹੈ ਕਿ ਜੇ ਨਾਟੋ ਨਾਲ ਲੜਨਾ ਪਿਆ ਤਾਂ ਫਿਰ ਪਰਮਾਣੂ ਹਥਿਆਰ ਵਰਤਣੇ ਪੈਣਗੇ, ਤੇ ਇਸੇ ਕਰਕੇ ਹਾਲ ਦੀ ਘੜੀ ਨਾਟੋ, Amrica, ਯੂਰਪੀਅਨ ਯੂਨੀਅਨ ਜਿਹੜੇ ਆ ਝਿਜਕਦੇ ਆ ਰਹੇ ਆ ਕਿ ਜੇ ਗੱਲ ਇੱਥੋਂ ਤੱਕ ਆ ਗਈ ਤਾਂ ਫਿਰ ਪਤਾ ਨਹੀਂ ਕਿੱਡਾ ਤੇ ਕਿੰਨਾ ਕਿਹਦਾ ਨੁਕਸਾਨ ਹੋ ਜਾਣਾ ਆ। Amrica ਵਿੱਚ ਰਾਸ਼ਟਰਪਤੀ ਡੋਨਾਲਡ Trump ਆ ਰਹੇ ਆ 20 ਜਨਵਰੀ 2025 ਨੂੰ, ਜੋ ਪਹਿਲਾਂ ਤੋਂ ਹੀ ਰੂਸ ਪ੍ਰਤੀ ਨਰਮ ਆ ਤੇ Ukraine ਨੂੰ ਗਾਲਾਂ ਕੱਢਦੇ ਆ ਰਹੇ ਆ, ਤੇ ਉਹ Biden ਨੂੰ ਕਹਿੰਦੇ ਆ ਕਿ ਤੂੰ ਸਾਰਾ ਖਜ਼ਾਨਾ ਲੁਟਾਈ ਜਾ ਰਿਹਾ ਇਹਨੂੰ, ਇਹ ਬੰਦ ਕਰ ਇਹਨੂੰ। ਬਥੇਰਾ ਅੱਗੇ ਅਸੀਂ ਅਫਗਾਨਿਸਤਾਨ 'ਚ ਵੀ ਨੁਕਸਾਨ ਕਰਾ ਕੇ ਦੇਖ ਲਿਆ ਆਪਣਾ, ਇਰਾਕ 'ਚ ਕਰਾ ਕੇ ਦੇਖ ਲਿਆ, ਹੁਣ ਅਸੀਂ ਦੂਜਿਆਂ ਦੇਸ਼ਾਂ 'ਚ ਨਹੀਂ ਜਾ ਕੇ ਲੜਨਾ। ਲੇਕਿਨ Biden ਜੋ ਆ ਉਹ ਅਜੇ ਵੀ ਸ਼ਰਾਰਤਾਂ ਕਰ ਰਿਹਾ ਕਿ ਕਿਸੇ ਤਰ੍ਹਾਂ ਮੈਂ ਇਹੋ ਜਿਹਾ ਮਾਹੌਲ ਬਣਾ ਜਾਵਾਂ ਕਿ ਜਦੋਂ Trump ਆਏ ਇਹ ਲੜਾਈ ਦਾ ਦਾਇਰਾ ਵੱਧ ਚੁੱਕਿਆ ਹੋਵੇ, ਤਾਂ ਫਿਰ Trump ਦੇ ਮੂਹਰੇ ਮੁਸ਼ਕਲ ਖੜ੍ਹੀ ਹੋ ਜਾਏ ਕਿ ਹੁਣ ਉਹ ਕਿਸ ਢੰਗ ਦੇ ਨਾਲ ਰੂਸ ਦੀ ਮਦਦ ਕਰੇਗਾ ਤੇ ਕਿਸ ਢੰਗ ਦੇ ਨਾਲ ਉਹ Ukraine ਤੋਂ ਪਿੱਠ ਮੋੜੇਗਾ। ਯੂਰਪੀਅਨ ਯੂਨੀਅਨ ਨੇ ਤਾਂ ਸਾਫ਼ ਕਹਿ ਦਿੱਤਾ ਹੈ ਕਿ ਜੇ Amrica ਸਾਥ ਨਹੀਂ ਦੇਗਾ ਤੇ ਉਹ ਯੂਰਪ ਦੇ ਦੇਸ਼ ਜਿਹੜੇ ਆ ਉਹ ਮਿਲ ਕੇ ਜਿਹੜੇ ਆ Ukraine ਦੀ ਮਦਦ ਕਰਦੇ ਰਹਿਣਗੇ। ਹੁਣ ਜੇ ਦੇਖਿਆ ਜਾਏ ਤਾਂ ਫਿਰ Ukraine ਆਪਣੇ ਆਪ ਤਾਂ ਕੁਛ ਵੀ ਨਹੀਂ ਲੜ ਰਿਹਾ, ਅਸਲਾ ਸਾਰਾ ਚੱਲ ਰਿਹਾ ਆ Amrica ਦਾ, ਇੰਗਲੈਂਡ ਦਾ, ਫਰਾਂਸ ਦਾ, ਹੋਰ ਦੇਸ਼ਾਂ ਦਾ। ਹਵਾਈ ਜਹਾਜ਼ ਉੱਥੋਂ ਉਹਨਾਂ ਨੂੰ ਮਿਲ ਰਹੇ ਆ, ਟੈਂਕ ਤੱਕ ਮਿਲ ਰਹੇ ਆ। ਆਪਣੇ ਕੋਲ ਉਹਦੇ ਕੀ ਆ? ਹੁਣ ਕੁਛ ਵੀ ਹੈ ਨਹੀਂਗਾ ਆਪਣੇ ਕੋਲ ਤਾਂ, ਉਹਦੇ ਕੋਲ ਫੌਜੀ ਵੀ ਹੈ ਨਹੀਂਗੇ। ਕੁਛ ਅੱਤਵਾਦੀ ਸੰਗਠਨਾਂ ਦੇ ਵਿੱਚੋਂ ਉਹਨੇ ਲਾਲਚ ਦੇ ਕੇ ਉਹਨਾਂ ਨੂੰ ਆਪਣੇ ਦੇਸ਼ 'ਚ ਲਿਆਂਦਾ ਆ ਕਿ ਮੇਰੇ ਦੇਸ਼ ਵੱਲੋਂ ਲੜੋ, ਜੇ 3 ਸਾਲ ਲੜਦੇ ਰਹੋਗੇ ਤਾਂ ਮੈਂ ਤੁਹਾਨੂੰ ਸਿਟੀਜ਼ਨਸ਼ਿਪ ਦੇ ਦਿਆਂਗਾ। ਉਹਨਾਂ ਯੂਰਪੀ ਦੇਸ਼ਾਂ ਦੇ ਕੁਛ ਜਿਹੜੇ ਕਿਰਾਏ ਤੇ ਮਿਲ ਜਾਂਦੇ ਆ ਲੜਨ ਵਾਲੇ, ਉਹ ਉੱਥੇ ਆ ਕੇ ਲੜ ਰਹੇ ਆ। ਹਾਲਾਤ ਬਹੁਤ ਵਿਗੜ ਚੁੱਕੇ ਆ ਤੇ ਇਧਰੋਂ ਕੋਈ ਪਤਾ ਨਹੀਂ ਇਹ ਗੱਲ ਕਿੱਥੇ ਜਾਏਗੀ। ਇਸ ਲਈ ਦੋਨੋਂ ਪਾਸੇ ਦੀਆਂ ਜਿਹੜੀਆਂ ਇੱਕ ਆਪੋ ਆਪਣੇ ਬਚਾਅ ਦੀਆਂ, ਆਪੋ ਆਪਣੇ ਹਿੱਤਾਂ ਲਈ ਸਾਜ਼ਿਸ਼ਾਂ ਚੱਲ ਰਹੀਆਂ ਆ, ਉਹਨਾਂ ਦੇ ਵਿੱਚ ਘਿਰ ਕੇ ਬੁਰੀ ਤਰ੍ਹਾਂ ਆਪਣੇ ਆਪ ਨੂੰ ਇਹ Ukraine ਤਬਾਹ ਕਰ ਚੁੱਕਿਆ ਆ। ਜੇ ਕੱਲ੍ਹ ਨੂੰ ਲੜਾਈ ਵੀ ਖਤਮ ਹੋ ਗਈ ਤੇ ਪਤਾ ਨਹੀਂ ਕਿੰਨੇ ਅੱਗੇ ਸਾਲ ਲੱਗ ਜਾਣ Ukraine ਨੂੰ ਪਹਿਲਾਂ ਵਾਲੇ ਹਾਲਾਤ ਵਿੱਚ ਆਉਣ ਲਈ। ਸੋ ਤਾਂ ਹੀ ਸਿਆਣੇ ਕਹਿੰਦੇ ਆ ਕਿ ਇਹੋ ਜਿਹਾ ਰਸਤਾ ਨਾ ਅਪਣਾਓ ਜਿਹਦੇ ਨਾਲ ਆਪਣਾ ਹੀ ਘਰ ਬਰਬਾਦ ਹੋਵੇ ਤੇ ਮੁੜ ਕੇ ਕਦੇ ਵੀ ਅੱਗੇ ਤਾਂ ਕੀ ਵਧਣਾ, ਉੱਥੇ ਤੱਕ ਆਉਣ ਵਾਲੇ ਹਾਲਾਤ ਵੀ ਨਾ ਰਹਿਣ। ਬਗਾਨਿਆਂ ਦੇ ਪਿੱਛੇ ਨਾ ਲੱਗੋ। ਤੁਹਾਡਾ ਆਪਣਾ ਮਸਲਾ ਸੀ, ਤੁਹਾਡਾ ਪਹਿਲਾਂ ਕੋਈ ਮਸਲਾ ਹੀ ਨਹੀਂ ਸੀ। ਤੁਹਾਡੀ ਡਿਫੈਂਸ ਦੀ ਜ਼ਿੰਮੇਵਾਰੀ ਰੂਸ ਕੋਲ ਸੀ, ਸਭ ਕੁਝ ਠੀਕ ਚੱਲ ਰਿਹਾ ਸੀ। ਪਰ ਜਦੋਂ ਤੋਂ ਤੁਸੀਂ ਉਹਦੇ ਵੱਲ ਨੂੰ ਪਿੱਠ ਕਰਕੇ ਯੂਰਪੀਅਨ ਯੂਨੀਅਨ, Amrica ਵੱਲ ਨੂੰ ਜਾਣ ਦਾ ਮਨ ਬਣਾਇਆ, ਉਦੋਂ ਹੀ ਉਹ ਦੇਸ਼ ਜਿਹੜੇ ਬੇਗਾਨੇ ਸੀ, ਉਹ ਵੀ ਉਹਨਾਂ ਨੂੰ ਲੱਗਿਆ ਕਿ ਹੁਣ ਗੱਲ ਬਣੇਗੀ, ਹੁਣ ਅਸੀਂ Ukraine ਨੂੰ ਆਪਣਾ ਮੋਹਰਾ ਬਣਾਵਾਂਗੇ। ਤੇ ਰੂਸ ਤਾਂ ਆਪਣੀ ਸੁਰੱਖਿਆ ਦੇ ਲਈ, ਆਪਣੇ ਹਿੱਤਾਂ ਦੇ ਲਈ ਉਸਨੇ ਡਟਣਾ ਹੀ ਸੀ। ਸੋ ਇਸ ਵੇਲੇ Ukraine ਦੀ ਇਹ ਹਾਲਤ ਆ, ਕੁਛ ਨਹੀਂ ਪਤਾ 2025 Ukraine ਲਈ ਜਾਂ ਇੰਝ ਕਹਿ ਲਈਏ ਕਿ ਸਮੁੱਚੀ ਦੁਨੀਆ ਲਈ ਕਿਸ ਤਰ੍ਹਾਂ ਦਾ ਆਏ, ਕਿਉਂਕਿ ਜੇ ਇਹ ਲੜਾਈ ਯੂਰਪ ਦੇ ਵਿੱਚ Amrica ਤੱਕ ਫੈਲਦੀ ਆ ਤਾਂ ਨਿਸ਼ਚਿਤ ਤੌਰ ਤੇ ਜੇ ਬਾਕੀ ਦੇਸ਼ ਜਿਹੜੇ ਹੋਰ ਆ ਉਹ ਜੰਗ ਦੀ ਲਪੇਟ 'ਚ ਨਹੀਂ ਆਉਣਗੇ ਤਾਂ ਘੱਟੋ ਘੱਟ ਉਹਨਾਂ ਉੱਤੇ ਬਹੁਤ ਵੱਡੇ ਆਰਥਿਕ ਪ੍ਰਭਾਵ ਪੈਣਗੇ ਤੇ ਉਹਨਾਂ ਦੇ ਜਿਹੜੇ ਅੰਦਰਲੀ ਆਰਥਿਕਤਾ ਜਿਹੜੀ ਆ ਉਹ ਗੜਬੜਾ ਜਾਏਗੀ।
ਸੋ ਦੇਖੋ ਕੀ ਹੁੰਦਾ ਅੱਗੇ। ਅਸੀਂ ਤਾਂ ਦੁਆ ਹੀ ਕਰ ਸਕਦੇ ਹਾਂ ਕਿ ਦੁਨੀਆ ਨੂੰ ਜੰਗਾਂ ਤੋਂ ਮੁਕਤ ਕੀਤਾ ਜਾਏ। ਕਿਸੇ ਵੀ ਮੁੱਦੇ ਦਾ ਹੱਲ ਜਿਹੜਾ ਹੈ ਉਹ ਜੰਗ ਨਹੀਂ ਹੈ। ਬਸ ਅੱਜ ਇੰਨਾ ਹੀ, ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ ਜਲਦੀ।